ਵਧੀਆ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਨੂੰ ਲੈ ਕੇ ਅਕਾਲੀ ਦਲ ਨੇ Ludhiana ਦੀਆਂ ਸੜਕਾਂ ਤੇ ਵੱਖੋ ਵੱਖਰੇ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕਰ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦਾ ਪੁਤਲਾ ਫੂਕ ਦਿੱਤਾ। ਦੱਸਦੇ ਕਿ ਇਸ ਪ੍ਰਦਰਸ਼ਨ ਦੇ ਵਿੱਚ ਸੀਨੀਅਰ ਅਕਾਲੀ ਨੇਤਾ ਮਹੇਸ਼ਇੰਦਰ ਗਰੇਵਾਲ ਸ਼ਾਮਲ ਹੋਏ, ਜਿਨ੍ਹਾਂ ਨੇ ਕਿਹਾ ਕਿ ਇਸ ਫੈਸਲੇ ਨੂੰ ਸਰਕਾਰ ਨੂੰ ਵਾਪਸ ਲੈਣਾ ਚਾਹੀਦਾ ਹੈ। ਇਹ ਫੈਸਲਾ ਆਮ ਜਨਤਾ ਤੇ ਬੋਝ ਪਾ ਰਿਹਾ ਹੈ।
ਪਹੁੰਚੇ ਹੋ ਜੀ, ਕੀ ਕਾਰਨ ਹੈ?
ਦੇਖੋ, ਕੱਲ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਲਿਆ, ਉਹ ਇਕੱਲਾ ਪੰਜਾਬ ਵਿਰੋਧੀ ਨਹੀਂ, ਲੋਕ ਵਿਰੋਧੀ ਵੀ ਹੈ ਤੇ ਵਿਕਾਸ ਵਿਰੋਧੀ ਵੀ ਤੇ ਵਿਸ਼ੇਸ਼ ਤੌਰ ਤੇ ਗਰੀਬ ਵਿਰੋਧੀ ਹੈ। ਜਿਹੜਾ 92 ਪੈਸੇ ਲੀਟਰ ਡੀਜ਼ਲ ਤੇ ਲਾ ਦੇਣਾ ਵੈਟ, ਹੋਰ 61 ਪੈਸੇ ਪੈਟਰੋਲ ਤੇ ਲਾ ਲੈਣਾ ਤੇ ਜਿਹੜੀ 3 ਰੁਪਏ ਯੂਨਿਟ ਮਗਰ ਬਿਜਲੀ ਮਹਿੰਗੀ ਕਰ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਬੱਸ ਦਾ ਕਿਰਾਇਆ ਵਧਾ ਦਿੱਤਾ, ਇਹ ਸਾਰੇ ਹੀ ਆਮ ਲੋਕਾਂ ਦੇ ਇੱਕ ਤਰ੍ਹਾਂ ਕਤਲ ਕਰਨ ਵਾਲੀ ਗੱਲ ਹੈ। ਆਰਥਿਕਤਾ 'ਚ ਆਲਰੇਡੀ ਡੁੱਬਿਆ ਪੰਜਾਬ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਖੇਤ ਮਜ਼ਦੂਰ ਅੱਜ ਇਹ ਇਸ ਗੱਲ ਤੋਂ ਦੁਹਾਰ ਪਾ ਰਿਹਾ ਸੀਗਾ ਕਿ ਮਹਿੰਗਾਈ ਇੰਨੀ ਹੋ ਗਈ ਆ, ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਗਿਆ ਜੀਵਨ ਬਸਰ ਕਰਨਾ। ਤੋ ਅੱਜ ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਰੀ ਇੱਥੇ ਸ਼ਹਿਰ ਦੀ ਲੀਡਰਸ਼ਿਪ ਇਕੱਠੀ ਹੋ ਕੇ ਡੀਸੀ ਨੂੰ ਇੱਕ ਮੈਮੋਰੰਡਮ ਦੇਣ ਆਏ ਆ ਕਿ ਸਰਕਾਰ ਨੂੰ ਇਹ ਸਾਡੀ ਗੱਲ ਪਹੁੰਚਾਓ ਤੇ ਜਿਹੜਾ ਵਧਾਇਆ ਹੋਇਆ ਕੱਲ ਟੈਕਸ ਹੈ, ਇਹਨੂੰ ਇਮੀਡੀਏਟਲੀ ਵਿਡਰਾਅ ਕਰਨਾ।
ਸਰ, ਲੱਗਦਾ ਕਿ ਆਮ ਲੋਕਾਂ ਤੇ ਵੱਡਾ ਅਸਰ ਹੋਊਗਾ, ਜਿੱਥੇ ਪੈਟਰੋਲ ਡੀਜ਼ਲ ਦੇ ਰੇਟ ਵਧਣੇ, ਉੱਥੇ ਹੀ ਜਿਹੜਾ ਬਿਜਲੀ ਵੀ ਜਿਹੜੀ ਆ ਲੋਕਾਂ
11 ਲੱਖ ਕੰਜ਼ਿਊਮਰ 3 ਰੁਪਏ ਬਿਜਲੀ ਦੇ ਯੂਨਿਟ ਨਾਲ ਇਫੈਕਟ ਹੋਊਗਾ ਤੇ ਘੱਟ ਤੋਂ ਘੱਟ, ਘੱਟ ਤੋਂ ਘੱਟ ਇੱਕ ਪਰਿਵਾਰ ਵਿੱਚ ਤੁਸੀਂ ਅੰਦਾਜ਼ਾ ਲਾ ਲਓ, ਤਕਰੀਬਨ 2 ਤੋਂ 3 ਹਜ਼ਾਰ ਰੁਪਏ ਦਾ ਬਿਜਲੀ ਦਾ ਬਿੱਲ ਮਹਿੰਗਾ ਹੋ ਜਾਊਗਾ।
ਕੀ ਸਰ, ਜੇਕਰ ਨਹੀਂ ਮੰਨੀ ਜਾਂਦੀ ਤਾਂ ਕਿਸ ਤਰ੍ਹਾਂ ਦੇ?
ਫਿਰ ਪਾਰਟੀ ਅਗਲਾ ਫੈਸਲਾ ਕਰੂਗੀ ਕੀ ਕਰਨਾ। ਪਹਿਲਾ ਸਟੈਪ ਹੈ ਇਹ।
ਕੀ ਲੱਗਦਾ ਆਮ ਲੋਕਾਂ ਤੇ ਬੋਝ ਪੈ ਰਿਹਾ ਆਮ ਲੋਕਾਂ ਦੀ?
ਆਮ ਲੋਕਾਂ ਤੇ ਹੀ ਪੈ ਰਿਹਾ ਜੀ, ਹੋਰ ਕਿਹਤੇ ਪੈਣਾ? ਗਰੀਬ ਤੇ ਅਮੀਰ ਤੇ ਕੀ ਅਸਰ ਹੁੰਦਾ? ਉਹਨਾਂ ਨੂੰ ਕੀ ਅਸਰ ਪੈਂਦਾ? ਇਹ ਤਾਂ ਠੱਗੀ ਵੱਜ ਰਹੀ ਹੈ ਕਿ ਗਰੀਬ ਨੂੰ ਬਿਜਲੀ ਮੁਫਤ ਦੇ ਰਹੇ, ਮੁਫਤ ਤੋਂ ਮਹਿੰਗੀ ਦੇ ਰਹੇ ਆ, ਮੁਫਤ ਤੋਂ ਮਹਿੰਗੀ ਦੇ ਰਹੇ। ਇਹ ਤਾਂ ਬਹੁਤ ਧੱਕਾ ਕੀਤਾ ਇਹਨਾਂ ਨੇ। ਮੈਨੂੰ ਇੱਕ ਦੂਸਰੀ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਇਹਦੇ ਵਿੱਚ ਖਤਰਨਾਕ ਕਿ ਸੈਸ਼ਨ ਮੁੱਕਿਆ, ਸੈਸ਼ਨ 'ਚ ਅਨਾਉਂਸ ਕਰਨਾ ਚਾਹੀਦਾ ਸੀ। ਸੈਸ਼ਨ ਤੋਂ ਅਗਲੇ ਦਿਨ ਕੈਬਨਿਟ ਕਰਕੇ ਤੁਸੀਂ ਲੈਜਿਸਲੇਚਰ ਵੀ ਥੱਲੇ ਦਿਖਾਤੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।